ਕੀ ਨਾਮ ਹੈ ਜੀ ਤੁਹਾਡਾ?
ਮਾਨ ਸਿੰਘ ਜੀ।
ਪਿੰਡ ਕਿਹੜਾ?
ਲੰਗ ਜੀ।
ਕੀ ਹੋਇਆ ਜੀ ਰਾਤੀ ਇਹ ਘਰ ਦੇ ਵਿੱਚ?
ਇਹ ਰਾਤੀ ਜੀ 12:30 ਵਜੇ ਦੀ ਘਟਨਾ ਹੈ। ਮੈਂ ਤੇ ਮੇਰੀ ਵਾਈਫ ਅਸੀਂ ਚੰਡੀਗੜ੍ਹ ਸੀਗੇ ਪੀਜੀਆਈ, ਸਾਡੀ ਬੇਟੀ ਦਾ ਆਪਰੇਸ਼ਨ ਸੀਗਾ ਤੇ ਉਸ ਤੋਂ ਬਾਅਦ ਇਹ ਘਟਨਾ ਵਾਪਰੀ ਹੈ ਜੀ। ਜਿਹੜਾ ਤੇਂਦੂਆ ਆਪਣੇ ਇਲਾਕੇ ਦੇ ਵਿੱਚ ਘੁੰਮ ਰਿਹਾ ਜੀ ਤੇ ਉਹ ਰਾਤੀ ਆਪਣੇ ਘਰ ਵੀ ਆ ਗਿਆ ਸੀਗਾ ਤੇ ਆ ਕੇ ਬਾਅਦ ਸਾਡੇ ਇੱਕ ਬੱਚੀ ਹੈ ਛੋਟੀ, 1 ਮਹੀਨੇ ਦੀ ਜੀ, ਉਹਦੇ ਕੰਨ ਵਗੈਰਾ ਇੱਕ ਕੰਨ ਤਾਂ ਪੂਰਾ ਹੀ ਖਾ ਗਿਆ ਜੀ, ਇੱਕ ਤੇ ਥੋੜਾ ਜਿਹਾ ਅੱਧ ਵਿੱਚ ਅੱਧਾ ਜਿਹਾ ਕਰ ਗਿਆ। ਤੇ ਫਿਰ ਕੋਸ਼ਿਸ਼ ਕਰਕੇ ਬੱਚੇ ਦੀ ਜਾਗ ਜੂਗ ਖੁੱਲੀ, ਰੌਲਾ ਪਾਇਆ। ਇੱਕ ਡੌਗੀ ਸੀਗਾ ਆਪਣੇ ਘਰ ਦੇ ਵਿੱਚ, ਉਹਨੇ ਕਾਫੀ ਰੌਲਾ ਵਗੈਰਾ ਪਾਇਆ ਤੇ ਫਿਰ ਬੱਚੇ ਉੱਠ ਖੜੇ, ਉਹਨਾਂ ਨੇ ਡਰਾ ਡਰੂ ਕੇ ਭਜਾਇਆ ਥੋੜਾ ਜਿਹਾ ਅੰਦਰੋਂ ਤੇ ਬਸ ਫਿਰ ਕੰਧ ਟੱਪ ਗਿਆ ਜੀ।
ਤੇ ਘਰ ਦੇ ਵਿੱਚ ਕੌਣ ਕੌਣ ਸੀਗਾ ਉਸ
ਘਰ ਦੇ ਵਿੱਚ ਤਾਂ ਮੇਰੇ ਬੇਟੇ ਸੀਗੇ ਜੀ, ਇੱਕ ਸਿਸਟਰ ਸੀਗੀ ਮੇਰੀ। ਸਿਸਟਰ ਜਾਗਦੇ ਸੀਗੇ, ਉਹਨਾਂ ਨੂੰ ਪਤਾ ਲੱਗਿਆ ਪਹਿਲਾਂ, ਫਿਰ ਉਹਨਾਂ ਨੇ ਬੇਟਿਆਂ ਨੂੰ ਉਠਾਇਆ ਤਾਂ ਫਿਰ ਬੇਟਿਆਂ ਨੇ ਹੀ ਭਜਾਇਆ ਜੀ ਉਹ ਡਰਾ ਡਰੂ ਕੇ ਜੀ ਥੋੜਾ ਬਹੁਤਾ। ਰਾਤ ਦਾ ਸਮਾਂ ਤਾਂ ਵੀ ਗਰਮੀ ਦਾ ਮੌਸਮ ਆ ਵੀ ਚਲੋ ਪੱਖੇ ਪੁੱਖੇ ਚੱਲਦੇ ਨੇ, ਨਹੀਂ ਕਿਸੇ ਨੂੰ ਪਤਾ ਲੱਗਦਾ ਹਨਾ ਵੀ, ਫਿਰ ਆਪ ਹੀ ਇਹਨਾਂ ਨੇ ਕੋਸ਼ਿਸ਼ ਕਰਕੇ ਭਜਾਇਆ ਜੀ।
ਡਰ ਦਾ ਮਾਹੌਲ ਵੀ ਹੋਏਗਾ?
ਡਰ ਦਾ ਮਾਹੌਲ ਵੀ ਬਣਿਆ ਰਿਹਾ ਜੀ ਘਰ ਦੇ ਵਿੱਚ ਕਾਫੀ ਦੇਰ। ਤੇ ਬਸ ਜੀ ਉਸ ਤੋਂ ਬਾਅਦ ਫਿਰ ਸਾਡੇ ਨਾਲ ਹੋਰ ਕੋਈ ਗੱਲ ਨਹੀਂ ਹੋਈ ਇਹਨਾਂ ਦੀ, ਫਿਰ ਤਾਂ ਅਸੀਂ ਸੁਬਹ ਹੀ ਆ ਕੇ ਦੇਖਿਆ।
ਜਿਸ ਤਰ੍ਹਾਂ ਇੱਕ ਜਾਨਵਰ ਨੂੰ ਪਿੰਡਾਂ ਵਾਲੇ ਤਾਂ ਬੱਚਿਆਂ ਵਾਂਗੂ ਪਾਲਦੇ ਨੇ ਆਪਾਂ, ਕਿੰਨਾ ਕੁ ਦੁੱਖ ਲੱਗਾ ਜਦੋਂ ਤੁਸੀਂ ਘਰ ਆਏ ਵਾਪਸ, ਕਿੰਨੇ ਵਜੇ ਆਏ ਸੀਗੇ?
ਹਾਂਜੀ, ਹਾਂਜੀ। ਘਰ ਜੀ ਅਸੀਂ ਸਵੇਰੇ ਆਏ ਜੀ ਕੋਈ 12 ਕੁ ਵਜੇ ਦੇ ਕਰੀਬ। ਦੁੱਖ ਤਾਂ ਦੇਖੋ ਬਾਈ ਜੀ ਇਦਾਂ ਵੀ ਜਿਹੜਾ ਵੀ ਕੋਈ ਬੰਦਾ ਪਸ਼ੂ ਜਾਂ ਕੋਈ ਵੀ ਜਾਨਵਰ ਪਾਲਦਾ ਹਨਾ, ਉਹਦੇ ਨਾਲ ਪਿਆਰ ਹੋ ਜਾਂਦਾ ਉਹਦਾ ਬੱਚਿਆਂ ਵਾਂਗ। ਜੇ ਦੇਖੋ ਅਸੀਂ ਤਾਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਜਿਵੇਂ ਚਲੋ ਸਾਡਾ ਨੁਕਸਾਨ ਹੋਇਆ, ਕਿਸੇ ਹੋਰ ਦਾ ਨਾ ਹੋਵੇ ਹਨਾ, ਤੇ ਜਲਦੀ ਤੋਂ ਜਲਦੀ ਵੀ ਜਿਹੜਾ ਇਹ ਤੇਂਦੂਆ ਇਹਨੂੰ ਕਾਬੂ 'ਚ ਕਰਿਆ ਜਾਵੇ ਹਨਾ।